ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਜੀ ਇੱਕ ਦਿਨ ਦੇ ਵਿੱਚ ਹੀ ਤੁਹਾਡੇ ਆਲੂ ਉੱਗ ਕੇ ਪੱਤੇ ਨਿਕਲ ਆਉਣਗੇ, ਇਹੋ ਜਿਹਾ ਇੱਕ ਤਰੀਕਾ ਲੱਗੀ ਆ ਦੱਸਣ। ਸਿਰਫ ਘਰੇਲੂ ਬਗੀਚੀਆਂ ਵਾਸਤੇ ਆ ਇਹ, ਜਿਹੜੇ ਆਪਾਂ ਗਮਲਿਆਂ ਦੇ ਵਿੱਚ ਲਗਾਉਂਦੇ ਆ ਉਹਦੇ ਵਾਸਤੇ ਇਹ ਤਰੀਕਾ। ਖੇਤ ਵਾਸਤੇ ਤੁਸੀਂ ਆਪਣੇ ਹਿਸਾਬ ਨਾਲ ਦੇਖ ਸਕਦੇ ਹੋ ਜੇ ਤੁਸੀਂ ਜ਼ਿਆਦਾ ਲਗਾਉਣੇ ਆ, ਕਿਉਂਕਿ ਫਿਰ ਮਿਹਨਤ ਜ਼ਿਆਦਾ ਹੋ ਜਾਂਦੀ ਆ। ਤੇ ਛੱਤ ਤੇ ਤਾਂ ਆਪਾਂ ਇੱਕ ਇੱਕ ਦੋ ਦੋ ਇਸ ਤਰ੍ਹਾਂ ਗਰੋ ਬੈਗ ਲਗਾਉਣੇ ਹੁੰਦੇ ਆ, ਸ਼ੌਂਕ ਵਜੋਂ ਕਹਿ ਲਓ ਤੁਸੀਂ ਜਾਂ ਕਹਿ ਲਓ ਵੀ ਮਤਲਬ ਕਿ ਆਪਾਂ ਵੀ ਆਲੂ ਪੈਦਾ ਕਰ ਸਕਦੇ ਆ ਇਹ ਦੇਖਣ ਨੂੰ, ਹੈ ਨਾ। ਤੇ ਉਹਦੇ ਵਾਸਤੇ ਸਭ ਤੋਂ ਪਹਿਲਾਂ ਹੁੰਦੀ ਮਿੱਟੀ ਜ਼ਰੂਰੀ। ਤੇ ਆਪ ਜੀ ਸਭ ਨੂੰ ਪਤਾ ਹੀ ਹੋਊਗਾ ਵੀ ਜਿਹੜੇ ਆਲੂ ਆ ਜ਼ਿਆਦਾਤਰ ਰੇਤਲੀ ਮਿੱਟੀ ਵਿੱਚ ਹੀ ਹੁੰਦੇ ਆ, ਤੇ ਸਾਡੇ ਖੇਤ ਦੀ ਵੈਸੇ ਹੀ ਰੇਤਲੀ ਮਿੱਟੀ ਆ। ਆਹ ਵਾਲੀ ਲੈ ਲਈ ਜੀ ਮੈਂ, ਜੋ ਸਾਡੇ ਖੇਤ ਦੀ ਮਿੱਟੀ ਨੋਰਮਲ ਇਸ ਤਰ੍ਹਾਂ ਦੀ ਆ। ਇਹ ਇੱਦਾਂ ਮਿੱਟੀ ਲੱਗਦੀ ਹੁੰਦੀ ਵੀ ਜਿੱਦਾਂ ਇਹਦੇ ਵਿੱਚ ਖਾਦ ਖੂਦ ਸਾਰਾ ਕੁਛ ਹੀ ਮਿਕਸ ਕੀਤਾ ਹੋਇਆ, ਪਰ ਇਹਦੇ ਵਿੱਚ ਕੁਛ ਵੀ ਮਿਕਸ ਨਹੀਂ ਹੈਗਾ, ਇਹ ਸਿਰਫ ਮਿੱਟੀ ਆ। ਇਹਦੇ ਵਿੱਚ ਕਾਫੀ ਮਾਤਰਾ 'ਚ ਰੇਤਾ ਵਾ ਤੇ ਬੇਟ ਦੀ ਮਿੱਟੀ ਤਾਂ ਇਹ ਨਹੀਂ ਹੈਗੀ, ਚਿਕਨੀ ਮਿੱਟੀ ਨਹੀਂ ਹੈਗੀ। ਇਹ ਮਿੱਟੀ ਲੈ ਲਈ ਆ ਜੀ ਮੈਂ ਲਗਭਗ 50%। ਆਹ ਮੈਂ ਲੈ ਲਈ ਜੀ ਖਾਦ, ਗੋਬਰ ਦੀ ਖਾਦ ਗਲੀ ਸੜੀ ਬਹੁਤ ਪੁਰਾਣੀ। ਆਹ ਲੈ ਲਈ ਮੈਂ ਕੋਕੋਪੀਟ, ਆਹ ਲੈ ਲਿਆ ਮੈਂ ਝੋਨੇ ਦਾ ਛਿਲਕਾ। ਇਹਨਾਂ ਦੋਨਾਂ ਚੀਜ਼ਾਂ 'ਚੋਂ ਤੁਹਾਨੂੰ ਜੇ ਇੱਕ ਚੀਜ਼ ਮਿਲ ਜਾਂਦੀ ਤਾਂ ਤੁਸੀਂ ਇੱਕ ਪਾ ਲਓ, ਜੇ ਦੋਨਾਂ 'ਚੋਂ ਕੋਈ ਵੀ ਨਹੀਂ ਮਿਲਦੀ ਤਾਂ ਫਿਰ ਤੁਸੀਂ ਗੋਬਰ ਦੀ ਖਾਦ ਤੇ ਜਿਹੜੀ ਤੁਹਾਡੀ ਨੋਰਮਲ ਮਿੱਟੀ ਹੈਗੀ ਆ ਉਹ ਤੁਸੀਂ ਲੈ ਲਓ। ਆਹ ਦੋਨੋਂ ਚੀਜ਼ਾਂ ਤਾਂ ਪੈਸੇ ਲਾਉਣ ਵਾਲੀਆਂ ਹੀ ਆ, ਖਾਸ ਤੌਰ 'ਤੇ ਕੋਕੋਪੀਟ। ਝੋਨੇ ਦਾ ਛਿਲਕਾ ਤਾਂ ਚਲੋ ਪਿੰਡਾਂ 'ਚ ਤੇ ਆਮ ਹੀ ਮਿਲ ਜਾਂਦਾ ਵਾ, ਪਰ ਆਹ ਤਾਂ ਬਹੁਤ ਮਹਿੰਗਾ ਪੈ ਜਾਂਦਾ। ਕੋਕੋਪੀਟ ਵਾਲਾ ਕੰਮ ਤਾਂ ਮੈਨੂੰ ਸਹੀ ਨਹੀਂ ਲੱਗਦਾ। ਮੈਂ ਤਾਂ ਸਿਰਫ ਇਹ ਵੀਡੀਓ ਵਾਸਤੇ ਲਿਆਂਦੀ ਹੋਈ ਆ, ਵੈਸੇ ਮੈਂ ਇਹਨੂੰ ਨਹੀਂ ਵਰਤਦੀ। ਹੁਣ ਤੁਸੀਂ ਕਹੋਗੇ ਵੀ ਤੁਸੀਂ ਵੀ ਤਾਂ ਲਿਆਂਦੀ ਹੋਈ ਆ, ਮੈਂ ਵੀਡੀਓ 'ਚ ਦਿਖਾਉਣ ਨੂੰ ਲਿਆਂਦੀ ਹੋਈ ਆ। ਜਿਨ੍ਹਾਂ ਭੈਣਾਂ ਕੋਲ, ਸ਼ਹਿਰ ਵਾਲੀਆਂ ਕੋਲ ਜ਼ਿਆਦਾ ਇਹੋ ਜਿਹੇ ਸਾਧਨ ਨਹੀਂ ਹੁੰਦੇ ਛਿਲਕੇ ਵਾਲੇ, ਉਹ ਫਿਰ ਮੰਗਵਾ ਸਕਦੇ ਆ। ਜਿਨ੍ਹਾਂ ਕੋਲ ਜਾਂ ਪੈਸਾ ਖੁੱਲ੍ਹਾ ਹੈਗਾ ਉਹ ਲੈ ਸਕਦੇ ਆ। ਸਿੱਧੀ ਜਿਹੀ ਗੱਲ ਆ ਜਿਹੜੀ, ਪੈਸੇ ਦੀ ਖੇਡ ਆ ਸਾਰੀ ਇਹ ਕੋਕੋਪੀਟ, ਤੁਸੀਂ ਸਾਰੇ ਜਾਣਦੇ ਹੀ ਹੋ। ਤੇ ਅਸੀਂ ਤਾਂ ਇਹਨਾਂ ਦੋਨਾਂ ਚੀਜ਼ਾਂ 'ਚ ਹੀ ਕਰਦੇ ਹਾਂ ਖੇਤੀ, ਮਤਲਬ ਮੈਂ ਕਿਸੇ ਵੀ ਚੀਜ਼ ਦੇ ਵਿੱਚ ਇਹਨੂੰ ਕੋਕੋਪੀਟ ਨੂੰ ਨਹੀਂ ਪਾਇਆ ਹੋਇਆ। ਮੇਰੇ ਫਲ ਵਾਲੇ ਬੂਟੇ ਵੀ ਤੁਸੀਂ ਦੇਖ ਸਕਦੇ ਹੋ, ਕੋਕੋਪੀਟ ਵਾਲਿਆਂ ਨਾਲੋਂ ਜ਼ਿਆਦਾ ਹੀ ਅੱਛੇ ਹੋਣਗੇ। ਆਉਣ ਵਾਲੀ ਵੀਡੀਓ 'ਚ ਮੈਂ ਤੁਹਾਨੂੰ ਕਿਸੇ ਦੇ ਵਿੱਚ ਸਾਰੇ ਦਿਖਾ ਦੂੰਗੀ। ਤੇ ਮੈਂ ਇਹਨਾਂ ਦੋਨਾਂ ਚੀਜ਼ਾਂ ਵਿੱਚ ਹੀ ਲਾਉਂਦੀ ਹਾਂ, ਮੈਂ ਕੁਛ ਨਹੀਂ ਹੋਰ ਵਰਤਦੀ। ਝੋਨੇ ਦਾ ਛਿਲਕਾ ਵਰਤ ਲੈਂਦੀ ਹਾਂ ਜਾਂ ਤੂੜੀ, ਜਿਹੜੀ ਆਮ ਤੂੜੀ ਪਿੰਡਾਂ 'ਚ ਮਿਲ ਜਾਂਦੀ ਨਾ, ਉਹ ਵੀ ਮੈਂ ਤੁਹਾਨੂੰ ਦਿਖਾਊਂਗੀ। ਹੁਣ ਪਈ ਤਾਂ ਹੈ ਮੇਰੇ ਕੋਲ, ਪਰ ਛੱਤ 'ਤੇ ਆ, ਆਉਂਦੀ ਵੀਡੀਓ 'ਚ ਮੈਂ ਤੁਹਾਨੂੰ ਦਿਖਾਊਂਗੀ। ਤੇ ਇਹ ਚਾਰੇ ਚੀਜ਼ਾਂ ਤੁਸੀਂ ਮਿਕਸ ਕਰਕੇ ਜਾਂ ਤਾਂ ਤੁਸੀਂ ਇਸ ਤਰ੍ਹਾਂ ਦਾ ਲੈ ਲਓ ਗਰੋ ਬੈਗ, ਤੇ ਜਾਂ ਇਸ ਤਰ੍ਹਾਂ ਦਾ ਤੁਸੀਂ ਖੁੱਲ੍ਹੇ ਮੂੰਹ ਵਾਲਾ ਕੋਈ ਵੀ ਕੰਟੇਨਰ ਲੈ ਲਓ। ਇਹਨਾਂ ਦੇ ਥੱਲੇ ਨਾ ਮੈਂ ਪਾਥੀਆਂ ਦੇ ਜਿਹੜੇ ਟੁਕੜੇ ਹੁੰਦੇ ਆ ਇਹ ਪਾਤੇ ਆ, ਤਾਂ ਕਿ ਜਦੋਂ ਤੱਕ ਆਪਣੇ ਬੂਟਿਆਂ ਨੇ ਵੱਡੇ ਹੋਣਾ ਵਾ ਤੇ ਉਹਨਾਂ ਨੇ ਉਹ ਮਤਲਬ ਕਿ ਜੜ੍ਹਾਂ ਉਹਨਾਂ ਦੀਆਂ ਥੱਲੇ ਜਾਣੀਆਂ ਨਾ, ਤੇ ਉਹਨਾਂ ਨੂੰ ਔਰਗੈਨਿਕ ਇੱਕ ਜਿਹੜਾ ਨਿਊਟ੍ਰੀਸ਼ਨ ਆ ਉਹ ਮਿਲ ਸਕੇ, ਤਾਂ ਆਪਾਂ ਨੂੰ ਖਾਦ ਵਗੈਰਾ ਨਾ ਪਾਉਣੀ ਪਵੇ। ਇਹਦੇ ਥੱਲੇ ਵੀ ਮੈਂ ਇਸੇ ਤਰ੍ਹਾਂ ਹੀ ਇਹ ਪਾਥੀਆਂ ਦੇ ਟੁਕੜੇ ਪਾਤੇ ਆ, ਕਿਉਂਕਿ ਇੱਕ ਤਾਂ ਇਹਨਾਂ ਨੂੰ ਬਿਲਕੁਲ ਹੁਣੇ ਅਸਰ ਨਹੀਂ ਕਰਨਗੀਆਂ, ਲਗਭਗ 2-2.5 ਮਹੀਨੇ ਤੱਕ ਇਹ ਆਲੂਆਂ ਦੀਆਂ ਜੜ੍ਹਾਂ ਇੱਥੋਂ ਤੱਕ ਜਾਣੀਆਂ ਆ ਥੱਲੇ ਤੱਕ, ਜਦੋਂ ਤੱਕ ਇਹ ਜਿਹੜੇ ਗੋਬਰ ਦੇ ਛਿਲਕੇ ਆ ਇਹ ਇੱਥੋਂ ਤੱਕ ਪਹੁੰਚਣੀ ਆ। ਵੈਸੇ ਵੀ ਗਲੇ ਸੜੇ ਆ, ਬਹੁਤ ਪੁਰਾਣੇ ਆ, ਲਗਭਗ 3-4 ਸਾਲ ਹੋ ਗਏ ਹੋਣੇ ਪਿਆ ਨੂੰ, ਮਿੱਟੀ ਬਣੀ ਹੋਈ ਇਹਨਾਂ ਦੀ ਹੁਣ। ਤੇ ਹੁਣ ਮੈਂ ਸਭ ਤੋਂ ਪਹਿਲਾਂ ਇਹ ਗਰੋ ਬੈਗ ਭਰ ਲਵਾਂ।
ਤੇ ਹੁਣ ਆਉਂਦੇ ਆ ਜੀ ਆਪਾਂ ਆਲੂਆਂ ਤੇ ਕਿ ਆਲੂ ਤੁਸੀਂ ਇੱਕ ਦਿਨ ਦੇ ਵਿੱਚ ਕਿਸ ਤਰ੍ਹਾਂ ਉਗਾ ਸਕਦੇ ਹੋ। ਠੀਕ ਆ ਜੀ, ਇਹ ਹੈਗਾ ਜੀ ਮੇਰੇ ਕੋਲ ਲਾਲ ਆਲੂ, ਆਮ ਹੀ ਆਪਣੇ ਬਾਜ਼ਾਰਾਂ ਦੇ ਵਿੱਚੋਂ ਮਿਲ ਜਾਂਦੇ ਆ। ਜ਼ਿਆਦਾਤਰ ਇਹ ਪਰੌਂਠੇ ਬਣਾਉਣ ਨੂੰ ਵਰਤੇ ਜਾਂਦੇ ਜਾਂ ਸਮੋਸਿਆਂ ਵਾਸਤੇ, ਕਿਉਂਕਿ ਆਲੂ ਬਹੁਤ ਜ਼ਿਆਦਾ ਖੁਸ਼ਕ ਹੁੰਦਾ ਵਾ, ਇਹਦੇ ਵਿੱਚ ਪਾਣੀ ਦੀ ਮਾਤਰਾ ਬਹੁਤ ਘੱਟ ਹੁੰਦੀ ਆ। ਮਤਲਬ ਜਦੋਂ ਤੁਸੀਂ ਪਰੌਂਠੇ ਬਣਾਉਂਦੇ ਹੋ ਤਾਂ ਜ਼ਿਆਦਾਤਰ ਬੀਬੀਆਂ ਨੂੰ ਪਤਾ ਹੋਣਾ ਵੀ ਇਹਦੇ ਪਰੌਂਠੇ ਬਹੁਤ ਵਧੀਆ ਬਣਦੇ ਆ, ਮਤਲਬ ਕਿ ਬਿਲਕੁਲ ਵੀ ਪਾਣੀ ਨਹੀਂ ਹੁੰਦਾ, ਡਰਾਈ ਡਰਾਈ ਹੁੰਦੇ ਪਾਊਡਰ ਦੀ ਤਰ੍ਹਾਂ। ਇੱਕ ਹੈਗਾ ਜੀ ਆਹ ਆਲੂ, ਇਹ ਆਲੂ ਥੋੜ੍ਹੇ ਮਤਲਬ ਕਿ ਪਰੌਂਠਿਆਂ ਦੇ ਵਾਸਤੇ ਮੈਨੂੰ ਤਾਂ ਸਹੀ ਨਹੀਂ ਲੱਗਦੇ ਹੈਗੇ, ਬਾਕੀ ਜੇ ਤੁਸੀਂ ਲਗਾਉਣੇ ਆ ਸਬਜ਼ੀ ਵਾਸਤੇ ਤਾਂ ਲਗਾ ਸਕਦੇ ਹੋ। ਮੈਨੂੰ ਆਹ ਵਾਲਾ ਆਲੂ ਜ਼ਿਆਦਾ ਵਧੀਆ ਲੱਗਦਾ ਲਾਲ, ਜੇ ਲਗਾਉਣਾ ਹੋਵੇ ਤਾਂ, ਕਿਉਂਕਿ ਆਮ ਆਪਾਂ ਪਰੌਂਠੇ ਬਣਾਉਂਦੇ ਜਾਂ ਸਬਜ਼ੀ ਬਣਾਉਂਦੇ ਹਾਂ ਤੇ ਸਬਜ਼ੀ ਕਿਸੇ ਦੇ ਵਿੱਚ ਪਾਉਣ ਨੂੰ ਤਾਂ ਤੁਸੀਂ ਇਹਨੂੰ ਵੀ ਵਰਤ ਸਕਦੇ ਹੋ। ਮਤਲਬ ਜੇ ਤੁਸੀਂ ਕਿਸੇ ਸਬਜ਼ੀ 'ਚ ਮਿਕਸ ਕਰਨਾ ਫਿਰ ਤੁਸੀਂ ਇਹਨੂੰ ਵਰਤ ਸਕਦੇ ਹੋ, ਪਰ ਮੈਂ ਜ਼ਿਆਦਾਤਰ ਲਾਲ ਆਲੂ ਹੀ ਲਗਾਉਣਾ ਆ। ਤੇ ਇਹ ਮੈਂ ਆਹ ਦੇਖੋ, ਆਹ ਵਾਲਾ ਲਿਫਾਫਾ ਹੈਗਾ ਮੈਂ ਜਿਹੜੇ ਚਿੱਟੇ ਆਲੂਆਂ ਦਾ, ਠੀਕ ਆ। ਇਹਨਾਂ ਆਲੂਆਂ ਨੂੰ ਮੈਂ ਪਰਸੋਂ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਕੇ ਘੰਟਾ ਕੁ ਪਾਣੀ ਦੇ ਵਿੱਚ ਪਏ ਰਹਿਣ ਤੇ ਉਸ ਤੋਂ ਬਾਅਦ ਮੈਂ ਇਹਨੂੰ ਇਸ ਤਰ੍ਹਾਂ ਇੱਕ ਕੱਪੜਾ ਲੈ ਕੇ ਨਾ, ਗਿੱਲਾ ਕੱਪੜਾ ਕਰਕੇ ਤੇ ਇਹਦੇ ਵਿੱਚ ਮੈਂ ਇਹਨੂੰ ਇਸ ਤਰ੍ਹਾਂ ਰੱਖ ਦਿੱਤਾ ਸੀ। ਤਾਂ ਤੁਸੀਂ ਦੇਖ ਸਕਦੇ ਹੋ ਸਾਰੇ ਜਿਹੜੇ ਇਹ ਉੱਗ ਆਏ ਆ, ਇਸ ਤਰ੍ਹਾਂ ਦੇ ਸੀਗੇ ਇਹ ਵੀ ਬਿਲਕੁਲ ਪਲੇਨ। ਤੇ ਆਹ ਦੇਖੋ ਤੁਸੀਂ ਇਸ ਤਰ੍ਹਾਂ ਇਹ ਸਾਰੇ ਹੁਣ ਉੱਗ ਆਏ ਆ। ਇਹ ਇੱਕ ਦਿਨ ਪਹਿਲਾਂ ਦੇ ਭਿੰਤੇ ਹੋਏ ਆ। ਇਹ ਵੀ ਮੈਂ ਇਸੇ ਤਰ੍ਹਾਂ ਹੀ, ਇਹਦੇ ਵਿੱਚ ਤਾਂ ਹਜੇ ਵੀ ਪਾਣੀ ਖੜਾ ਆ ਥੱਲੇ, ਥੱਲੇ ਗਮਲੇ 'ਚ ਪਾਣੀ ਪਾਇਆ ਵਾ। ਦੇਖੋ ਤੁਸੀਂ ਪਾਣੀ ਹੋਣਾ ਥੱਲੇ ਤੁਹਾਨੂੰ ਦਿਸ ਰਿਹਾ ਹੋਣਾ ਇਹਦੇ ਵਿੱਚ। ਆਹ ਦੇਖੋ ਗਮਲੇ 'ਚ ਨਾ ਪਾਣੀ ਪਾ ਕੇ ਤੇ ਇਹਨਾਂ ਨੂੰ ਉੱਤੇ ਮੈਂ ਇਸ ਤਰ੍ਹਾਂ ਰੱਖ ਦਿੱਤਾ ਤੇ ਇਹ ਵੀ ਸਾਰੇ ਉੱਗੇ ਆਏ ਆ। ਆਹ ਦੇਖੋ ਤੁਸੀਂ ਇਹਨਾਂ 'ਚ ਜ਼ਿਆਦੀਆਂ ਹੀ ਜੜ੍ਹਾਂ ਆ ਗਈਆਂ। ਤੇ ਇਹਨਾਂ ਦੀ ਮੈਂ ਹੁਣ ਕਟਿੰਗ ਕਰੂੰਗੀ, ਇੱਥੋਂ ਸੈਂਟਰ 'ਚੋਂ ਕਟਿੰਗ ਕਰਕੇ ਦੋ ਦੋ ਹਿੱਸੇ ਕਰਕੇ ਮੈਂ ਇਹਨਾਂ ਦੇ ਲਗਾਉਣੇ ਆ, ਕਿਉਂਕਿ ਆਲੂ ਜ਼ਿਆਦਾ ਵੱਡੇ ਆ। ਸਾਰੇ ਉੱਗੇ ਆਏ ਆ, ਇਹ ਨਹੀਂ ਵੀ ਇੱਕ ਉੱਗਿਆ, ਦੇਖੋ ਤੁਸੀਂ। ਕਿਉਂਕਿ ਤੁਸੀਂ ਪਾਣੀ ਪਾਉਣ ਤੋਂ ਨਹੀਂ ਡਰਨਾ ਵੀ ਇਹ ਗਲ ਜਾਣਗੇ, ਆਲੂ ਨਹੀਂ ਗਲਦਾ। ਤੇ ਜੇ ਤੁਸੀਂ ਇਹਨਾਂ ਨੂੰ ਇੱਕ ਮਹੀਨੇ ਵੀ ਪਾਣੀ ਦੇ ਵਿੱਚ ਪਾ ਕੇ ਰੱਖ ਦੋਗੇ ਨਾ ਤਾਂ ਆਲੂ ਕਦੀ ਵੀ ਗਲੂਗਾ ਨਹੀਂ, ਇੱਦਾਂ ਹੀ ਪਿਆ ਰਹੂਗਾ ਵਿੱਚ ਪਾਣੀ ਦੇ। ਜਦੋਂ ਉਹਨੇ ਗਲਣਾ ਵਾ ਉਹਨੇ ਬਾਹਰ ਪਿਆ ਨੇ ਵੀ ਫਿਰ ਗਲ ਹੀ ਜਾਣਾ। ਤੇ ਆ ਹੁਣ ਸਾਰੇ ਆਪਣੇ ਉੱਗੇ ਆਏ ਆ। ਤੇ ਇਹ ਮਤਲਬ ਕਿ ਹੁਣ ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਇਹਨਾਂ ਦੇ ਵਿੱਚੋਂ ਤੁਸੀਂ ਦੇਖਿਓ ਵੀ ਪੱਤੇ ਜਿਹੜੇ ਆ ਨਾ ਉਹ ਨਿਕਲ ਆਉਣੇ ਛੋਟੇ ਛੋਟੇ ਜਦੋਂ ਮਿੱਟੀ 'ਚ ਲਗਾਉਣ ਤੋਂ ਬਾਅਦ। ਇਸ ਤਰ੍ਹਾਂ ਤੁਸੀਂ ਵੀ ਆਲੂ ਉਗਾਓ, ਤੇ ਕਿਉਂਕਿ ਇਹਦੇ ਹੁਣ ਗਲਣ ਦੇ ਜਿਹੜੇ ਆ ਬਹੁਤ ਘੱਟ ਗਏ ਆ ਚਾਂਸ ਵੀ ਇਹਨੂੰ ਮਿੱਟੀ 'ਚ ਆਪਾਂ ਲਾਵਾਂਗੇ ਤੇ ਗਲ ਜੂਗਾ। ਹੁਣ ਨਹੀਂ ਇਹਨੇ ਗਲਣਾ, ਹੁਣ ਇਹ ਮਤਲਬ ਦੂਜੇ ਦਿਨ ਹੀ ਇਹਨੇ ਉੱਗੇ ਆਉਣਾ। ਪੰਜ ਆਲੂ ਸੀਗੇ ਤੇ ਪੰਜਾਂ ਆਲੂਆਂ ਦੇ ਆਪਾਂ ਕਰ ਲਏ ਆ ਜੀ ਆਹ ਪੀਸ, ਦੋ ਦੇ ਨਹੀਂ ਮੈਂ ਕੀਤੇ ਤੇ ਪੰਜਾਂ ਦੇ ਮੈਂ ਕਰ ਲਏ ਆ, ਸੌਰੀ ਤਿੰਨਾਂ ਦੇ ਕਰ ਲਏ ਆ। ਤੇ ਹੁਣ ਆਪਾਂ ਇੱਕ ਲੈ ਲਿਆ ਗਰੋ ਬੈਗ, ਇਹਦੇ ਵਿੱਚ ਆਪਾਂ ਇਹਨਾਂ ਨੂੰ ਲਗਾ ਦੇਵਾਂਗੇ। ਇਹਦੀ ਅਪਡੇਟ ਵੀਡੀਓ ਵੀ ਮੈਂ ਤੁਹਾਨੂੰ 2-3 ਦਿਨ ਤੱਕ ਦਿਖਾਉਂਗੀ ਕਿ ਕੀ ਰਿਜ਼ਲਟ ਬਣਿਆ ਇਹਨਾਂ ਦਾ। ਐ ਨਹੀਂ ਵੀ ਇੱਕ ਵਾਰੀ ਵੀਡੀਓ ਪਾਤੀ ਤੇ ਬਾਅਦ ਵਿੱਚ ਦਿਖਾਉਣਾ ਹੀ ਨਹੀਂ ਵੀ ਕੁਛ ਉੱਗਿਆ ਆ ਕਿ ਨਹੀਂ ਉੱਗਿਆ, ਇੱਦਾਂ ਦਾ ਕੰਮ ਨਹੀਂ ਹੁੰਦਾ ਮੇਰਾ। ਮੈਂ ਤੁਹਾਨੂੰ ਬਾਅਦ ਵਿੱਚ ਅਪਡੇਟ ਵੀਡੀਓ ਜ਼ਰੂਰ ਦਊਂਗੀ ਇਹਨਾਂ ਦੀ, ਠੀਕ ਆ। ਬਸ ਆਸਾਨ ਲਗਾਉਣ ਦਾ ਤਰੀਕਾ ਤਾਂ ਸਾਰਿਆਂ ਨੂੰ ਲਗਭਗ ਪਤਾ ਹੀ ਹੁੰਦਾ। ਬਹੁਤ ਆਸਾਨੀ ਦੇ ਨਾਲ ਤੁਸੀਂ ਇਹਨਾਂ ਨੂੰ ਮਿੱਟੀ ਦੇ ਵਿੱਚ ਰੱਖ ਦਿਓ, ਚਾਹੇ ਤਾਂ ਤੁਸੀਂ ਉੱਤੇ ਇਸ ਤਰ੍ਹਾਂ ਰੱਖ ਦਿਓ ਤੇ ਬਾਅਦ ਵਿੱਚ ਤੁਸੀਂ ਉੱਤੇ ਮਿੱਟੀ ਪਾ ਦਿਓ, ਤੇ ਚਾਹੇ ਇਹਨਾਂ ਨੂੰ ਤੁਸੀਂ ਥੱਲੇ ਗਡੋ ਦਿਓ। ਤੇ ਹੁਣ ਆਪਾਂ ਵੀਡੀਓ ਦੇ ਵਿੱਚ ਬੋਲ ਵੀ ਲੈਂਦੇ ਆ ਵੀ ਆਪਾਂ ਪੰਜ ਆਲੂ ਲਗਾਏ ਆ, ਤੇ ਜਦੋਂ ਆਪਾਂ ਪੱਟਾਂਗੇ ਇਹਨਾਂ ਨੂੰ, ਪਰਮਾਤਮਾ ਤੰਦਰੁਸਤੀ ਰੱਖੇ ਓਨੇ ਮਹੀਨਿਆਂ ਤੱਕ, ਤੇ ਆਪਾਂ ਜਦੋਂ ਇਹਨਾਂ ਨੂੰ ਪੱਟਾਂਗੇ ਤੇ ਫਿਰ ਆਪਾਂ ਨੂੰ ਖਾਣ ਨੂੰ ਜਿਹੜੇ ਆਲੂ ਕਿੰਨੇ ਮਿਲਦੇ ਆ, ਇਹ ਆਪਾਂ ਕੱਢ ਕੇ ਉਦੋਂ ਗਰੋ ਬੈਗ ਚੋਂ ਫਿਰ ਦੇਖਾਂਗੇ।
ਤੇ ਹੁਣ ਆਪਾਂ ਸਿਰਫ ਇਹਨਾਂ ਨੂੰ ਲਗਾ ਦਿੰਨੇ ਆ, ਜਿੰਨਾ ਕੁ ਆਪਣਾ ਕੰਮ ਆ। ਬਾਕੀ ਫਲ ਫੁੱਲ ਦੇਣਾ ਤਾਂ ਉਸ ਪਰਮਾਤਮਾ ਦੇ ਹੱਥ ਹੁੰਦਾ ਆ, ਉਹਨੇ ਕਿੰਨੇ ਦੇਣੇ ਆ, ਕਿੰਨੇ ਆਲੂ ਨਹੀਂ ਦੇਣੇ, ਹਨਾ, ਉਹ ਤਾਂ ਸਭ ਦਾਤੇ ਦੇ ਰੰਗ ਨੇ। ਆਪਣਾ ਫਰਜ਼ ਆਪਾਂ ਨਿਭਾ ਦਿੱਤਾ ਆ, ਆਪਾਂ ਲਗਾ ਦਿੱਤੇ, ਜਿੰਨਾ ਆਪਣਾ ਕੰਮ ਸੀ ਆਪਾਂ ਕਰ ਦਿੱਤਾ। ਬਾਕੀ ਹੁਣ ਕੁਦਰਤ ਦੇ ਹੱਥ ਆ ਕਿ ਉਹਨੇ ਕੀ ਕਰਨਾ ਹੈ ਅੱਗੇ, ਇਹਨਾਂ ਨੂੰ ਉਗਾਉਣਾ ਆ, ਜ਼ਿੰਦਗੀ ਦੇਣੀ ਆ ਜਾਂ ਇਹਨਾਂ ਨੂੰ ਇੱਥੇ ਹੀ ਖਤਮ ਕਰ ਦੇਣਾ ਉਹਨੇ, ਉਹ ਸਭ ਕੁਦਰਤ ਦੇ ਰੰਗ ਨੇ। ਤੇ ਹੁਣ ਇਹਨਾਂ ਨੂੰ ਪਾਣੀ ਬਿਲਕੁਲ ਨਹੀਂ ਪਾਉਣਾ ਜਦੋਂ ਤੱਕ ਇਹ ਉੱਗ ਨਹੀਂ ਨਾ ਆਉਂਦੇ, ਮਤਲਬ ਉੱਗ ਕੇ ਇਹ ਕਹਿ ਲਓ ਤੁਸੀਂ 2-2 ਇੰਚ ਦੇ ਨਹੀਂ ਹੋ ਜਾਂਦੇ, ਤਦ ਤੱਕ ਆਲੂ ਨੂੰ ਪਾਣੀ ਬਿਲਕੁਲ ਨਹੀਂ ਪਾਇਆ ਜਾਂਦਾ। ਤੇ ਹੁਣ ਬਸ ਇਹਨੂੰ ਆਪਾਂ ਇੱਦਾਂ ਹੀ ਧੁੱਪੇ ਰੱਖ ਦੇਣਾ ਵਾ। ਤੁਸੀਂ ਵੀ ਜਦੋਂ ਆਲੂ ਲਗਾਓ, ਉਹਨਾਂ ਨੂੰ ਪਾਣੀ ਬਿਲਕੁਲ ਨਹੀਂ ਦੇਣਾ। ਬਸ ਹੁਣ ਜਦੋਂ ਇਹ ਉੱਗੇ ਹੋਣਗੇ ਤੀਜੇ ਚੌਥੇ ਦਿਨ, ਫਿਰ ਆਪਾਂ ਇਹਦੀ ਵੀਡੀਓ ਵੀ ਦਿਖਾਵਾਂਗੇ ਤੇ ਨਾਲ ਦੀ ਨਾਲ ਆਪਾਂ ਇਹਨੂੰ ਜਿਹੜਾ ਪਾਣੀ ਆ ਉਹ ਵੀ ਪਾਵਾਂਗੇ। ਠੀਕ ਆ ਜੀ। ਤੇ ਬਾਕੀ ਦੇ ਜਿਹੜੇ ਬਚ ਗਏ ਆਲੂ ਹੁਣ, ਉਹ ਮੈਂ ਥੋੜਾ ਵੱਡਾ ਗਰੋ ਬੈਗ ਲੈ ਕੇ ਉਹਦੇ ਵਿੱਚ ਲਗਾ ਦੂੰਗੀ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਜੇ ਮੈਂ ਸਾਰੀ ਬਣਾਉਂਗੀ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਆ, ਮੇਰਾ ਚੈਨਲ ਚੰਗਾ ਲੱਗਦਾ, ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।